ਵੇ ਤੂੰ ਆਹ ਕਿੱਥੋਂ ਖਰੀਦ ਲਿਆਇਆ? ਭਗਵਾਨ ਨੇ ਖਰੀਦ ਕੇ ਨਹੀਂ, ਖੋਲ ਕੇ ਲਿਆਇਆ। ਵੇ ਕੀਹਦੀ? ਮਾਨ ਦੀ। ਹਾਏ ਵੇ, ਵੇ ਉਹਦੇ ਨਾਲ ਕਿੱਧਰੋਂ ਪੰਗਾ ਲੈ ਲਿਆ? ਉਹ ਪੰਗਾ ਨਹੀਂ, ਮਤਾ ਅੱਕੇ ਨੇ ਅੱਕ ਚੱਬਿਆ। ਕਿਉਂ? ਉਹ ਤੋਂ ਪੈਸੇ ਲੈਣੇ ਸੀ, ਐਵੇਂ ਤਾਂ ਕੱਢਦਾ ਨਹੀਂ ਉਹ। ਵੇ ਤੂੰ ਤਾਂ ਪੰਗਾ ਕਸੂਤਾ ਲੈ ਲਿਆ, ਉਹ ਤਾਂ ਆਪਣੇ ਤੇ ਪਹਿਲਾਂ ਹੀ ਭਾਰੀ ਆ। ਨਾਲੇ ਤੈਨੂੰ ਕੀ ਲੱਗਦਾ ਉਹ ਆਪਣੇ ਕੋਲ ਇਹਨੂੰ ਰਹਿਣ ਦੇ ਦੂਆ? ਉਹ ਭਗਵਾਨੇ, ਉਹ ਲਿਆਂਦਾ ਲੈ ਜੂਆ, ਨਾਲੇ ਉਤੋਂ ਮੌਕੇ ਦੀ ਠੰਡ ਆ। ਉਹ 2 ਮਹੀਨੇ ਸੌਖੇ ਟੱਪਣਗੇ, ਕੋਈ ਨਾ ਕੋਈ ਜੁਗਾੜ ਬਣਾਵਾਂਗੇ। ਹੱਡ ਬੋਲਦੇ ਹੋਏ ਪਏ ਆ।